होता है?
इसे बेचना से 12,000 ऐसे होगा।
ਬਾਈ ਨੇ ਕਿਹਾ ਵੀ ਆਹ ਨਿੱਕਾ ਜਿਹਾ ਸੂਰ ਆਹ ਵਾਲਾ, ਇਹ 12,000, 12,000।
हाँ। ये 40 to 45,000 होगा।
अच्छा, 50,000 कह सकते हैं।
हाँ।
50,000। अच्छा जी। और मतलब इनकी जो लाइफ लाइन है वो आपके साहब के गेड़े के ऊपर डिपेंड करती है, हैं? अगर साहब ने आज गेड़ा मार लिया तो एक गया। ਠੀਕ ਹੈ। ਤੋ ਸਾਹਿਬ ਤੋਂ ਦਿਖਾਉਣਾ, ਜਿਵੇਂ ਆਪਣੇ ਮਾਲ ਪੂੜੇ ਹੁੰਦੇ ਨਾ, ਰੋਟੀ ਵਰਗੇ ਆਪਾਂ ਖੀਰ ਨਾਲ ਖਾਂਦੇ ਆ, ਇਹ ਵੀ ਇੱਥੇ ਮਾਲ ਪੂੜੇ ਨੇ। ਮਤਲਬ ਇਹਦੀ ਸ਼ੇਪ ਇਹਨਾਂ ਨੇ ਚੇਂਜ ਕਰਤੀ। ਮੁੰਡਾ ਸਾਡੇ ਨਾਲ ਹੁੰਦਾ, ਕੱਲ੍ਹ ਸਾਨੂੰ ਘੁਮਾ ਰਿਹਾ ਸੀ। ਉਹਦਾ ਜਿਹੜਾ ਵੱਡਾ ਭਰਾ ਨਾ, ਉਹ Nagaland ਦੀ ਪੁਲਿਸ 'ਚ ਆ। ਤੇ ਇੱਥੇ ਪਿੰਡ 'ਚ ਰੌਲਾ ਪਿਆ ਪਿਆ, ਕਹਿੰਦੇ ਆਹ ਦੇਖੋ भाई, कितनी उम्र होती है इनकी?
7 मंथ्स हो गया।
7 मंथ्स हो गया। ठीक है, क्या रेट होता है इसका मार्केट में?
600।
600।
हाँ।
पर टर्की?
Per kg।
ਪਰ kg।
हाँ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿਛਲੇ 3 ਦਿਨਾਂ ਤੋਂ ਅਸੀਂ ਇੱਕ ਪਿੰਡ ਦੇ ਵਿੱਚ ਰੁਕੇ ਹੋਏ ਹਾਂ ਜੀ। ਉਸ ਪਿੰਡ ਦਾ ਨਾਮ ਹੈਗਾ ਰਾਜ਼ਾਫੀ। Nagaland ਦੇ ਵਿੱਚ ਇਹ ਪਿੰਡ ਪੈਂਦਾ। ਕਿਸੇ ਲੋਕਲ ਬੰਦੇ ਦੇ ਘਰੇ ਰੁਕੇ ਹੋਏ ਹਾਂ। ਉਹ ਲੋਕਲ ਬੰਦਾ ਪਿਛਲੇ 2-3 ਦਿਨਾਂ ਤੋਂ ਸਾਨੂੰ ਲਗਾਤਾਰ ਘੁਮਾ ਰਿਹਾ, ਇੱਥੇ ਨੇੜੇ ਤੇੜੇ ਦੀਆਂ ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਨੇ, ਖਾਣ ਪੀਣ, ਸਾਰਾ ਕੁਝ ਦਿਖਾ ਰਿਹਾ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਡਰੈਗਨ ਫਰੂਟ ਦੀ ਖੇਤੀ ਦਿਖਾਈ ਆ, ਕੀੜਿਆਂ ਕੂੜਿਆਂ ਦੀ ਸਬਜ਼ੀ, ਡੱਡੂ ਫੜਦੇ ਨੇ, ਹਨਾ, ਕੀੜੀਆਂ ਮਾਰ ਕੇ ਉਹਦੀ ਚਟਨੀ ਵੀ ਬਣਾਉਂਦੇ ਨੇ। ਸਾਰਾ ਕੁਝ ਆਪਾਂ ਪਿਛਲੇ 3-4 ਵਲੌਗਾਂ 'ਚ ਦਿਖਾਉਂਦੇ ਆ ਰਹੇ ਹਾਂ। ਇਸ ਟਾਈਮ ਜਿਹੜੇ ਬਾਈ ਦੇ ਅਸੀਂ ਘਰੇ ਖੜ੍ਹੇ ਹਾਂ ਜੀ, ਇਹਨਾਂ ਨੇ ਸੂਰ ਪਾਲੇ ਹੋਏ ਨੇ। ਸੂਰ ਪਾਲਦੇ ਕਿਵੇਂ ਨੇ, ਕੀ ਉਹਦੇ ਬਾਰੇ ਹੋਰ ਆਪਾਂ ਨੂੰ ਨਵੀਆਂ ਗੱਲਾਂ ਬਾਤਾਂ ਪਤਾ ਲੱਗਦੀਆਂ ਨੇ, ਉਹ ਸਾਰਾ ਕੁਝ ਅੱਜ ਦੇ ਵਲੌਗ ਦੇ ਵਿੱਚ ਦੇਖਣ ਨੂੰ ਮਿਲੂਗਾ। ਵਲੌਗ ਨੂੰ ਐਂਡ ਤੱਕ ਜਰੂਰ ਦੇਖਿਓ। Nagaland ਦੇ ਟਿਪੀਕਲ ਪਿੰਡਾਂ ਦਾ ਟਿਪੀਕਲ ਮਾਹੌਲ, ਟਿਪੀਕਲ ਖਾਣਾ ਪੀਣਾ, ਸਾਰਾ ਕੁਝ ਆਉਣ ਵਾਲੇ ਵਲੌਗਾਂ ਦੇ ਵਿੱਚ ਤੁਹਾਨੂੰ ਹੋਰ ਵੀ ਦੇਖਣ ਨੂੰ ਮਿਲੂਗਾ। ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਵੀ ਇੱਥੇ ਲੋਕਾਂ ਦੇ ਘਰ ਬਹੁਤ ਖੁੱਲ੍ਹੇ ਖੁੱਲ੍ਹੇ ਨੇ, 400-500 ਗਜ ਤਾਂ ਨਾਰਮਲ ਹੀ ਆ। ਆਹ ਇੱਕ ਨਿੱਕਾ ਜਿਹਾ ਖੂਹ ਬਣਿਆ ਹੋਇਆ, ਮੋਟਰਸਾਈਕਲ ਆਪਣੇ ਸਾਹਮਣੇ ਖੜ੍ਹੇ ਨੇ ਤੇ ਹੋਟਲ ਦਾ ਕਹੀ ਆ ਨਾ, ਪਿੱਗ ਫਾਰਮ ਦਾ ਮਾਲਕ ਵੀ ਉੱਥੇ ਖੜ੍ਹਾ, ਉਹਦੀ ਘਰ ਵਾਲੀ ਵੀ। ਬੱਤਖਾਂ ਬੁੱਤਖਾਂ ਸਾਰਾ ਕੁਝ ਇਹ ਘਰੇ ਪਾਲ ਕੇ ਰੱਖਦੇ ਨੇ। ਇੱਧਰਲੇ ਪਾਸੇ ਮੈਂ ਤੁਹਾਨੂੰ ਪਹਿਲਾਂ ਬੱਤਖਾਂ ਦਿਖਾ ਦਾਂ, ਕਿਉਂਕਿ ਜਦੋਂ ਆਪਾਂ ਦੀਮਾਪੁਰ ਦੇ ਵਿੱਚ ਉਹ ਮਾਰਕੀਟ ਦੇਖਣ ਗਏ ਆ ਨਾ, ਜਿੱਥੇ ਕੁੱਤੇ ਕਾਤੇ ਸਾਰਾ ਕੁਝ ਵਿਕਦਾ, ਖਾਂਦੇ ਨੇ ਲੋਕ, ਤਾਂ ਉੱਥੇ ਬੱਤਖ ਦਾ ਰੇਟ ਸੀ 500 ਰੁਪਈਆ ਇੱਕ ਦਾ, ਠੀਕ ਆ। ਦੋ ਬੱਤਖਾਂ 1000 ਰੁਪਏ 'ਚ ਦੇ ਦਿੰਦੇ ਸੀ ਉਹ। ਆਹ ਸਾਰੀਆਂ ਇਹਨਾਂ ਨੇ ਬੱਤਖਾਂ ਪਾਲੀਆਂ ਹੋਈਆਂ ਨੇ, ਠੀਕ ਆ। ਆਹ ਇਹਨਾਂ ਦੇ ਬੱਤਖਾਂ ਦੇ ਤੈਰਨ ਵਾਸਤੇ ਛੋਟਾ ਜਿਹਾ ਬਣਾ ਰੱਖਿਆ, ਦਾਣਾ ਪਾਣੀ ਸਾਰਾ ਕੁਝ। ਉਹ ਪਿਛਲੇ ਪਾਸੇ ਇਹਨਾਂ ਦਾ ਉਹ ਬਣਾਇਆ ਹੋਇਆ, ਇਹਨਾਂ ਦਾ ਹਾਊਸ ਬਣਾ ਰੱਖਿਆ, ਘਰ ਬਣਾ ਰੱਖਿਆ, ਘੋਰਨਾ ਬਣਾ ਰੱਖਿਆ, ਜਿਹਦੇ ਵਿੱਚ ਇਹ ਬੱਤਖਾਂ ਰਹਿੰਦੀਆਂ ਨੇ। ਛੋਟੇ ਛੋਟੇ ਬੱਚੇ ਹੋਰ ਵੀ ਨੇ। ਵੇਚ ਵੀ ਸਕਦੇ ਨੇ ਯਾਰ, ਆਪ ਵੀ ਬਣਾ ਕੇ ਖਾ ਲੈਂਦੇ ਨੇ ਇਹਨੂੰ, ਸਾਰਾ ਕੁਝ ਚੱਲਦਾ। ਪ੍ਰਾਹੁਣਚਾਰੀ ਵੀ ਹੁੰਦੀ ਹੈ ਇਹਨਾਂ ਬੱਤਖਾਂ ਦੇ ਨਾਲ, ਜਦੋਂ ਇਹਨਾਂ ਦੇ ਘਰੇ ਕੋਈ ਪ੍ਰਾਹੁਣੇ ਆ ਜਾਂਦੇ ਨੇ। ਉਧਰਲੇ ਪਾਸੇ ਸੂਰ ਵਾਲਾ ਫਾਰਮ ਆ, ਉਹ ਦੇਖਣ ਚੱਲਦੇ ਹਾਂ ਆਪਾਂ। ਇੱਧਰਲੇ ਪਾਸੇ ਇਹਨਾਂ ਦਾ ਘਰ ਆ ਜੀ। ਇੱਧਰਲੇ ਪਾਸੇ ਦੇਖਦੇ ਹਾਂ ਕੀ ਕਰ ਰਹੇ ਨੇ। ਆਹ ਸਾਹਮਣੇ ਖਰਗੋਸ਼ ਪਏ ਨੇ।
बत्तख।
अच्छा।
चिड़िया जैसा ही है।
ये क्या चीज काट रहे हो? हाँ।
ये दाना यही है तो।
किसको?
जंगल का
किसको पाने के लिए, किसको खिलाने के लिए?
ये इधर है।
सुअर को?
हाँ, सुअर को।
सुअर के लिए है ये।
हाँ।
इसमें कुछ मिक्स भी करते हो?
हाँ, मकई।
मकई।
और राइस पॉलिश।
ठीक है।
और ऐसे बनेगा वो जुगाड़।
With brown
अच्छा, इसको काट के इसमें बनाते हो?
हाँ, पका के खिलाता है।
इसमें पका के खिलाते हो, मकई डालते हो इसमें और, है ਨਾ? ਜਿਵੇਂ ਸੰਨੀ ਰਲਾਉਂਦੇ ਹੁੰਦੇ ਡੰਗਰਾਂ ਨੂੰ, ਉਵੇਂ ਸਾਰਾ ਤਿਆਰ ਕਰਕੇ ਇਹਦੇ ਵਿੱਚ ਤਿਆਰ ਕਰਨਗੇ। इसको गर्म भी करते हो क्या? वैसे मिक्स करते हो बस?
हाँ, मिक्स।
पकाना तो नहीं है ना?
पकाएगा।
पका के खिलाओगे? अच्छा, गर्म करने के बाद सारा जो सिस्टम होता है।
हाँ, हाँ।
ਠੀਕ ਹੈ ਬਾਈ, ਆਹ ਇਹਨਾਂ ਦਾ ਸਿਸਟਮ ਆ। ये कौन से वाला पत्ता है, क्या है ये?
ये जंगल का है।
जंगल का कुछ भी हो चाहे, ऐसा पत्ता कोई। ਠੀਕ ਆ।
कुचू भी होता है।
ਕੁਚੂ। ਠੀਕ ਆ ਬਾਈ, ਕੁਚੂ ਨਾਂ ਦਾ ਕੋਈ ਬਾਈ ਹੋਰੇ ਪੱਤਾ ਕਹਿੰਦੇ ਨੇ, ਕੱਟ ਕੇ ਇਹਦੇ ਵਿੱਚ ਪਾ ਕੇ ਮਿਕਸ ਕਰਕੇ ਉਹਨੂੰ ਪਕਾਉਣਗੇ। कितना टाइम पकाना पड़ता है?
ये 2-3 घंटा।
2-3 घंटा।
ये खत्म होने से।
अच्छा, यहीं पे पकाते हो? ये भट्टी है, नीचे लकड़ी लगाकर ऊपर ये रख दिया है ना। ਠੀਕ ਹੈ ਭਾਈ, ਅੱਗ ਦੀ ਫਲੇਮ ਤੇ ਇਹਨੂੰ ਪਕਾ ਕੇ ਫੇਰ ਸੂਰਾਂ ਨੂੰ ਪਾਉਂਦੇ ਨੇ।
कल के लिए।
कल के लिए। आज का डाल दिया?
आज का सुबह देना है।
सुबह देना है, ਠੀਕ ਹੈ। ਤੇ ਇਧਰਲੇ ਪਾਸੇ ਭਾਈ ਜਿੰਨੇ ਵੀ ਆ ਘੋਰਨੇ ਬਣਾਏ ਹੋਏ ਨਾ, ਇਹਨਾਂ ਦੇ ਵਿੱਚ ਮੇਬੀ ਸੂਰ ਨੇ। ਆਹ ਦੇਖੋ ਬਾਈ, ਆਹ ਪਏ ਨੇ, ਆਹ ਦੇਖੋ ਸੂਰ, ਸੂਰਨੀਆਂ, ਸਾਰਾ ਕੁਝ ਆ। ਇਧਰਲੇ ਪਾਸੇ ਯਾਰ ਆਹ ਕੀ ਚੀਜ਼ ਆ? ਇਹ ਪਤਾ ਨਹੀਂ ਕਿਹੜਾ ਜਾਨਵਰ ਆ, ਮੈਨੂੰ ਤਾਂ ਨਾਂ ਵੀ ਨਹੀਂ ਆਉੜ ਰਿਹਾ। यार, ये वाला कौन सा है, ये वाला?
टर्की।
हैं जी?
टर्की।
टर्की। अच्छा, ये मतलब इसको आप पकाने के लिए होता है या वैसे मतलब बेचने के लिए रखते हो? ठीक है। ये कितनी उम्र, कितनी एज का होता है ये? आ देखो भाई, कितनी उम्र होती है इनकी?
7 मंथ्स हो गया।
7 मंथ्स हो गया। ठीक है, क्या रेट होता है इसका मार्केट में?
600।
600। हाँ। पर टर्की?
पर केजी।
पर केजी।
हाँ।
अच्छा, इसको मीट बनाने के बाद बेचते हो या फिर सीधा ही बेच देते हो?
सीधा ही।
सीधा। अच्छा, अगर ये किलो से ज़्यादा हुआ तो उसके हिसाब से इसका रेट लग जाएगा। ठीक है।
1 किलो में 600।
आप इसको कहाँ से लेके आते हो फिर? जहाँ मतलब एक बार आ गया, उसके बाद इसके बच्चे होते रहते हैं आगे की आगे?
हाँ, इसमें हमारा इंक्यूबेटर है ना।
हाँ, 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 हाँ।
उसमें होता है।
ठीक है, चलो। और ये सुअर कितने हैं आपके पास टोटल?
76।
76 सूअर हैं। और ये कितने हैं टोटल?
हाँ?
ये कितने हैं टोटल आपके पास?
28।
28, ठीक है। लोग शौक से खाते हैं इसको, महंगा बिकता है ये?
हाँ।
ਅੱਛਾ, ਠੀਕ ਹੈ। 76 ਇਹਨਾਂ ਕੋਲ ਸੂਰ ਨੇ। ਆਹ ਦੇਖੋ, ਸੂਰਨੀਆਂ ਵੀ ਨੇ, ਸਾਰਾ ਕੁਝ ਖਾਣ ਪੀਣ ਦਾ ਉਹਨਾਂ ਦਾ ਹਿਸਾਬ ਕਿਤਾਬ ਤਿਆਰ ਹੋ ਰਿਹਾ ਸੀ। ਇਹ ਮਤਲਬ ਇਹ ਤਕੜੇ ਲੋਕਾਂ ਦਾ ਹਿਸਾਬ ਕਿਤਾਬ ਆ। ਇਹ ਮਤਲਬ ਹਰੇਕ ਬੰਦੇ ਦੇ ਘਰੇ ਐਡੇ ਐਡੇ ਫਾਰਮ ਨਹੀਂ ਹੁੰਦੇ। ਇਹ ਬੰਦੇ ਅਮੀਰ ਨੇ, ਤਾਂ ਕਰਕੇ ਇਹਨਾਂ ਕੋਲ ਸੂਰਾਂ ਦਾ ਫਾਰਮ ਵੀ ਹੈ। इसका रेट क्या होता है सूअर का?
1 किलो में 600।
1 किलो में 600।
हाँ।
अगर ये सारा कितने किलो का होगा, ऐसा कुछ आइडिया भी होता है?
इसे बेचने से 12,000 ऐसे होता है।
1200।
1200।
1200, छोटे वाला?
नहीं, 12,000।
12,000। ਅੱਛਾ ਜੀ। ਆ ਬਾਈ ਆੜਾ ਆ ਸੂਰ ਆ ਨਾ, ਸੂਰ ਭਾਰੀ ਹੁੰਦੇ ਨੇ। ਬਾਈ ਨੇ ਕਿਹਾ ਵੀ ਆਹ ਨਿੱਕਾ ਜਿਹਾ ਸੂਰ ਆਹ ਵਾਲਾ, ਇਹ 12,000, 12,000।
हाँ।
ਠੀਕ ਹੈ ਯਾਰ, ਬਹੁਤ ਮਹਿੰਗਾ ਇਹ ਹਿਸਾਬ ਕਿਤਾਬ ਆ। इसकी कितनी उम्र है, कितनी एज है इसकी?
इसका 7-8 महीना है।
7-8 महीना। तो मैक्सिमम एज कितनी होती है सूअर की?
100।
100 तक चला जाता है। अच्छा जी।
100 साल तक जीता है?
नहीं, नहीं, 100 साल नहीं।
100 साल नहीं हो सकता है ना?
100 साल नहीं।
नहीं, नहीं।
हाँ।
मेरा हिसाब से 100 kg above जाता है ऐसे।
अरे वेट कितना जाता है?
अच्छा, वेट, मैं उम्र की, एज की बात कर रहा हूँ, एज।
एज।
हाँ।
3 इयर्स।
3 इयर्स। तो जितना हैवी होगा ये सूअर, उतना महंगा होता जाएगा जी।
हाँ, हाँ।
अगर 100 kg का हो गया, वो तो शायद लाख में चला जाएगा।
हाँ, हाँ।
ਠੀਕ ਹੈ। ਇਹ ਸਿਸਟਮ ਬਾਈ ਹੋਰਾਂ ਨੇ ਦੱਸਿਆ।
सेकंड वाला में जाके उसका क्यूट बच्चे देखो। छोटे बच्चे भी आ गए।
कहाँ पे? अच्छा, ठीक है। तो जैसे ये पड़ा है, ये होगा 1 लाख का?
नहीं, 1 लाख का नहीं होगा।
हाँ।
ये 40 to 45,000 होगा।
अच्छा, 50,000 कह सकते हैं।
हाँ।
50,000। अच्छा जी। और उसके बाद छोटे बच्चे कहाँ बोल रहे थे?
छोटा बच्चा इसमें।
ਅੱਛਾ, ਇਹ ਫੀਮੇਲ ਹੈ।
फीमेल।
ਠੀਕ ਹੈ ਬਾਈ, ਉਹਦੇ ਬੱਚੇ ਨੇ, ਸੂਰਨੀ ਦੇ ਬੱਚੇ ਵੈਸੇ ਛੇੜਨੇ ਨਹੀਂ ਚਾਹੀਦੇ, ਮਗਰ ਪੈ ਜਾਂਦੀ ਹੁੰਦੀ ਆ ਇਹ। ਪਰ ਇਹਨਾਂ ਨੇ ਆਹ ਉਹਦੇ ਵਾਸਤੇ ਭਾਈ ਦਾਣਾ ਪਾਉਣ ਵਾਸਤੇ ਚੀਜ਼ ਰੱਖੀ ਹੋਈ ਆ ਖਾਣ ਪੀਣ ਵਾਸਤੇ। ਆਹ ਛੋਟੇ ਛੋਟੇ ਬੱਚੇ ਨੇ ਇਹਦੇ ਤੇ। और इसका भी होगा 50-60 हज़ार के करीब वैसे।
हाँ, ऐसे।
आप ज़्यादा बच्चे बेचते होंगे फीमेल की जगह पे, है ना? क्योंकि फीमेल से तो बार बार प्रोडक्शन होती रहती है सूअर की, है ना? अगर जो बच्चा मेल है उसको जल्दी बेच देते होंगे।
हाँ, हाँ।
या फिर बड़ा करके, जितना बड़ा करोगे उतना महंगा होता जाएगा, है ना? ਠੀਕ ਹੈ, ਸਾਰੀ ਗੇਮ ਯਾਰ ਇਹ ਭਾਰ ਦੀ ਆ, ਮੈਂ ਸਮਝ ਗਿਆ। ਬਾਕੀ ਬਾਈ ਨੇ ਦੱਸਿਆ ਵੀ 100 ਕਿਲੋ ਤੱਕ ਇਹਦਾ weight ਚਲਿਆ ਜਾਂਦਾ। 3 ਸਾਲ ਦੀ ਮੈਕਸਿਮਮ ਉਮਰ ਹੁੰਦੀ ਆ ਤੇ ਬਾਕੀ ਸਾਰੀ ਗੇਮ ਇਹਨਾਂ ਦੇ ਭਾਰ ਦੀ ਆ। 76 ਇਹਨਾਂ ਕੋਲ ਸੂਅਰ ਪਾਲੇ ਹੋਏ ਨੇ। ਆਹ ਭਾਈ ਛੋਟੀਆਂ ਛੋਟੀਆਂ ਬੱਤਖਾਂ ਆ ਸੀ। ਹੁਣੇ ਹੁਣੇ ਇਹਨਾਂ ਟਰਕੀਆਂ ਨੂੰ ਦਾਣਾ ਪਾ ਕੇ ਗਿਆ। ਵੈਸੇ ਇਹਨਾਂ ਦਾ ਕੋਈ ਖਤਰਾ ਤਾਂ ਹੈ ਨਹੀਂ, ਨਾ ਤਾਂ ਇਹ ਕੱਟਦੇ ਕੁੱਟਦੇ ਨਾ ਹੋਰ, ਪਰ ਕਈ ਵਾਰ ਕੋਈ ਹੋਰ ਜਾਨਵਰ ਆ ਕੇ ਇਹਨਾਂ ਨੂੰ ਖਾ ਖੂ ਨਾ ਜਾਵੇ, ਤਾਂ ਕਰਕੇ ਪਿੰਜਰਿਆਂ 'ਚ ਰੱਖੇ ਹੋਏ ਨੇ। ਬਾਕੀ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਇਹਨਾਂ ਨੂੰ ਪਾਲਦੇ ਨੇ, ਸੇਲ ਵੀ ਕਰਨੀ ਆ। ਸੂਰਾਂ ਵਾਸਤੇ ਇਹਨਾਂ ਨੇ ਓਨੀ ਕੁ ਕੰਧ ਕੱਢੀ ਹੋਈ ਆ ਬਈ ਇਹ ਬਾਹਰ ਨਾ ਟੱਪ ਸਕਣ।
ਬਸ ਇੱਥੇ ਕੁ ਤੱਕ ਹੀ ਚੜ੍ਹ ਸਕਦੇ ਨੇ ਇਹ, ਇਦੂੰ ਗਾਹਾਂ ਇਹਨਾਂ ਨੂੰ ਟੱਪਣਾ ਔਖਾ ਹੋ ਜਾਂਦਾ। ਉਸ ਹਿਸਾਬ ਨਾਲ ਇਹਨਾਂ ਨੂੰ ਇਹ ਜੰਗਲੇ ਬਣਾਏ ਹੋਏ ਨੇ। ਅੱਛਾ, ਇਧਰਲੇ ਪਾਸੇ ਭਾਈ ਬੱਤਖ ਦੇ ਬੱਚੇ ਪਏ ਨੇ, ਆਹ ਦੇਖੋ ਇਧਰਲੇ ਪਾਸੇ। ਅੱਛਾ, ਇਹ ਮੁਰਗੇ ਨੇ ਭਾਈ।
300.
किलो में 300। ओके, ये मतलब पिग के प्राइस के आसपास का ही हुआ।
ਬਾਕੀ ਆਪਾਂ ਬਾਈ ਹੋਰਾਂ ਦੀ ਇਹ ਵੀ ਇਹਨਾਂ ਦੀ ਇੱਕ ਮਤਲਬ ਐਨੀਮਲ ਖੇਤੀ ਹੋ ਗਈ, ਇਹ ਕਹਿ ਸਕਦੇ ਹੋ। ਵਧੀਆ ਇਹਦੇ ਵਿੱਚ ਸ਼ਾਇਦ ਮਾਰਜਨ ਹੋ ਸਕਦਾ। इसमें मार्जिन वगैरह अच्छा है?
ਭਾਈ, ਕਰੋੜਾਂ ਦਾ ਬੰਦੇ ਨੇ।
करोड़ों का मार्जिन है इसमें?
करोड़ों के बंदे ਨੇ।
अच्छा, करोड़ों के बंदे हैं। और इसमें मतलब आप जैसे शहर में बेचने जाते हो तो अच्छा खासा रेट मिलता है, तो उसका फायदा है आपको इस चीज़ में? हैं?
प्रॉफिट तो होगा बिजनेस।
प्रॉफिट तो होगा कुछ ना कुछ।
है।
है।
अच्छा।
थोड़ा थोड़ा।
थोड़ा है।
सच नहीं बोला जाता सब।
मतलब ज़्यादा फायदा भी नहीं है, ज़्यादा नुकसान भी नहीं है, ठीक ठाक चलता है। ਠੀਕ ਹੈ। ਬਾਕੀ ਚਲੋ ਮੈਨੂੰ ਲੱਗਦਾ ਵੀ ਇਹ ਮਾਰਜਨ ਵਾਲੀ ਖੇਤੀ ਆ। ਹਾਂ, ਕਿਉਂਕਿ ਯਾਰ ਡੰਗਰ ਪਸ਼ੂ ਬਿਮਾਰ ਵੀ ਹੁੰਦਾ ਹਨਾ, ਉਹਨਾਂ ਦਾ ਦਾਣਾ ਵੀ ਹੋ ਗਿਆ, ਉਹਨਾਂ ਨੂੰ ਕੇਅਰ ਵੀ ਕਰਨੀ, उसके ऊपर भी बड़ा खर्चा होता है, है ना? जैसे उसकी केयर करनी होगी, उसका दाना पानी हो गया, उसकी मेडिकल हो गया ना, उसके ऊपर भी काफ़ी खर्चा होता है ना। ਤਾਂ ਕਰਕੇ ਫਿਰ ਜਿਹੜਾ ਪਸ਼ੂ ਪਾਲਣ ਆ ਨਾ, ਉਹ ਵੀ ਕਿਤੇ ਨਾ ਕਿਤੇ ਚੀਜ਼ਾਂ ਮਹਿੰਗੀਆਂ ਹੈਗੀਆਂ ਨੇ। ਮੱਝਾਂ ਰੱਖਣੀਆਂ ਆਸਾਨ ਨੇ, ਪਰ ਜਦੋਂ ਮੱਝਾਂ ਮੁੱਝਾਂ ਬਿਮਾਰ ਹੋ ਜਾਂਦੀਆਂ ਨਾ, ਤਾਂ ਉਹਨਾਂ ਦੀ ਟੇਕ ਕੇਅਰ ਕਰਨੀ ਵੀ ਬਹੁਤ ਔਖੀ ਹੋ ਜਾਂਦੀ ਆ। ਤਾਂ ਸਾਰਾ ਕੁਝ ਬਾਈ ਹੋਰਾਂ ਨੇ ਬੰਦੇ ਬੁੰਦੇ ਰੱਖੇ ਹੋਏ ਨੇ ਇੱਥੇ ਪੱਠੇ ਪਾਉਣ ਨੂੰ ਵੀ, ਉਹਨਾਂ ਨੂੰ ਪਾਲਣ ਵਾਸਤੇ ਵੀ। ਤਾਂ ਹੁਣ ਜੇ ਕੋਈ ਸੂਰ ਨੂੰ ਕਿਸੇ ਨੂੰ ਬਿਮਾਰੀ ਲੱਗਦੀ ਆ, ਤਾਂ ਇਹਨਾਂ ਦਾ ਸਾਰਾ ਸੂਰ ਵਾਲਾ ਫਾਰਮ ਵੀ ਖਰਾਬ ਹੋ ਸਕਦਾ। ਜਿਵੇਂ ਪੁਰਾਣੇ ਟਾਈਮਾਂ ਦੇ ਵਿੱਚ ਬਰਡ ਫਲੂ ਆਇਆ ਸੀ, ਤੁਸੀਂ ਸੁਣਿਆ ਹੋਣਾ ਵੀ ਕਿੰਨੇ ਕੁੱਕੜ, ਕਿੰਨੀਆਂ ਮੁਰਗੀਆਂ ਉਦੋਂ ਮਰ ਗਈਆਂ ਸੀ, ਲੋਕ ਖਾਣਾ ਬੰਦ ਕਰ ਗਏ ਸੀ, ਦਿਵਾਲਾ ਨਿਕਲ ਗਿਆ ਸੀ ਉਹ ਫਾਰਮਾਂ ਦਾ। ਤਾਂ ਕਰਕੇ ਜਿਹੜੀਆਂ ਇਹ ਚੀਜ਼ਾਂ ਨੇ ਨਾ ਬਿਮਾਰੀ ਵਾਲੀਆਂ, ਪਸ਼ੂ ਖਾਸ ਕਰਕੇ ਬਿਮਾਰੀ ਤੋਂ ਬਹੁਤ ਦੂਰ ਰਹਿਣੇ ਚਾਹੀਦੇ ਨੇ, ਤਾਂ ਕਰਕੇ ਫਿਰ ਇਹਦੇ ਵਿੱਚ ਫਾਇਦਾ। ਪਰ ਜਿੱਦੇ ਕੋਈ ਬਿਮਾਰੀ ਫੈਲ ਗਈ ਇਹਨਾਂ ਵਿੱਚ, ਤਾਂ ਸਾਰਾ ਜਲੂਸ ਨਿਕਲ ਜਾਂਦਾ ਇਹਨਾਂ ਚੀਜ਼ਾਂ ਦਾ। ਬਾਕੀ ਇਹਨਾਂ ਨੇ ਨਾ ਪਿਛਲੇ ਪਾਸੇ ਇੱਕ ਪੌਂਡ ਬਣਾਇਆ ਹੋਇਆ, ਤਲਾਬ ਬਣਾਇਆ ਹੋਇਆ। ਆਹ ਦੇਖੋ, ਜਿਹੜੀਆਂ ਬੱਤਖਾਂ ਇੱਥੇ ਖੁੱਲੀਆਂ ਫਿਰਦੀਆਂ ਨੇ, ਉਹ ਭੱਜ ਗਈਆਂ ਸਾਰੇ ਉਧਰਲੇ ਪਾਸੇ। ਇਹਦੇ ਵਿੱਚ ਤੈਰਨ ਤੂਰਨ ਲੱਗ ਜਾਂਦੇ ਨੇ। ਬੱਤਖਾਂ ਵਾਸਤੇ ਪਾਣੀ ਛੱਡਿਆ ਹੋਇਆ, ਪਾਣੀ ਤਾਂ ਸਾਫ਼ ਨਹੀਂ ਹੈਗਾ, ਪਰ ਆਪਦੇ ਵੱਲੋਂ ਇਹਨਾਂ ਨੇ ਪੌਂਡ ਬਣਾ ਰੱਖਿਆ ਇੱਕ ਆਹ, ਇੱਕ ਉਹ ਸਾਹਮਣੇ। ਉਹ ਜਾਂਦੀਆਂ ਨੇ ਭੱਜੀਆਂ ਬੱਤਖਾਂ। ਕਾਂ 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 ਹੋਈ ਪਈ ਆ ਸਾਰੇ ਪਾਸੇ। ਪਿੱਗ ਫਾਰਮ ਚੋਂ ਚੱਲ ਕੇ 3-4 ਕਿਲੋਮੀਟਰ ਆ ਕੇ ਇਸ ਜਗ੍ਹਾ ਦੇ ਉੱਤੇ ਆਪਾਂ ਪਹੁੰਚੇ ਹਾਂ ਜੀ। Eden Ram, peace to all who enter here, ਵੀ ਸਾਰਿਆਂ ਵਾਸਤੇ ਸ਼ਾਂਤੀ ਜਿਹੜੇ ਵੀ ਇਹਦੇ ਅੰਦਰ ਜਾਣਗੇ। ਤੇ ਇਸ ਪਿੰਡ ਦੇ ਵਿੱਚ ਯਾਰ, ਮਤਲਬ Nagaland ਦੇ ਵਿੱਚ ਲਗਭਗ ਸਾਰਿਆਂ ਪਿੰਡਾਂ ਦੇ ਵਿੱਚ 98% ਲੋਕ ਕ੍ਰਿਸਚਨ ਨੇ, ਕੁਛ ਕੁ ਹਿੰਦੂ ਨੇ, ਹਾਂ, ਕੁਛ ਕੁ ਨੇਪਾਲੀ ਨੇ, ਨੇਪਾਲੀ ਵੀ ਹਿੰਦੂ ਹੀ ਨੇ ਮਤਲਬ, ਤੇ 1-2% ਇੱਥੇ ਮਸਾਂ ਮੁਸਲਮਾਨ ਹੋਣਗੇ। ਹੁਣ ਇੱਥੇ ਦੇਖੋ ਕਿਵੇਂ ਸਿਸਟਮ ਆ ਵੀ ਇੱਕ ਪਾਸੇ ਹਿੰਦੂਆਂ ਦਾ ਘਰ ਆ, ਉਹ ਲੋਕ ਗਾਂ ਨੂੰ ਆਪਦਾ ਰੱਬ, ਆਪਦੀ ਮਾਂ ਮੰਨ ਕੇ ਪੂਜਦੇ ਨੇ। ਦੂਸਰੇ ਪਾਸੇ Nagaland ਦੇ ਲੋਕਾਂ ਦਾ ਘਰ ਆ ਤੇ ਉਹ ਉਸ ਗਾਂ ਦਾ ਮੀਟ ਵੀ ਖਾਂਦੇ ਨੇ, ਪਰ ਇੱਥੇ ਕੋਈ ਲੜਾਈ ਝਗੜੇ ਵਾਲਾ ਸਿਸਟਮ ਨਹੀਂ ਹੈਗਾ। ਕਹਿੰਦੇ ਸਾਡਾ ਆਪਦਾ ਧਰਮ ਆ ਤੇ ਸਾਡੀ ਪਾਲੀ ਹੋਈ ਗਾਂ ਅਸੀਂ ਖਾਈਏ ਚਾਹੇ ਮਾਰੀਏ, ਹਨਾ, ਉਹ ਸਿਸਟਮ ਹਿਸਾਬ ਕਿਤਾਬ, ਇੱਥੇ ਲੜਾਈ ਪੜਾਈ ਨਹੀਂ ਹੈਗੀ।
ਇਹ ਵੀ ਭਾਈ ਜਿਹੜਾ ਪਾਰਕ ਆ, ਕ੍ਰਿਸਚਨ ਧਰਮ ਨੂੰ ਬਿਲੋਂਗ ਕਰਦਾ। ਇੱਧਰਲੇ ਪਾਸੇ ਈਸਾ ਮਸੀਹ ਦੀ ਮੂਰਤੀ ਬਣਾਈ ਹੋਈ ਆ। ਇਹ ਅਸਲ ਦੇ ਵਿੱਚ ਇੱਕ ਰਿਜ਼ੋਰਟ ਆ ਜੀ, ਹੋਟਲ ਆ। ਇੱਕ ਰੂਮ, ਵਨ ਰੂਮ 3000, ठीक है। ਤੇ ਆਹ ਭਾਈ ਰਿਜ਼ੋਰਟ ਹੀ ਬਹੁਤ ਸੋਹਣਾ ਬਣਿਆ ਹੋਇਆ। तो ये रिजॉर्ट का पता कैसे लगता है किसी को? ऑनलाइन है अवेलेबल?
ऑनलाइन में है, यूट्यूब में भी है और गूगल में भी है।
अच्छा, यूट्यूब पे और जो booking.com वगैरह होता है, वहाँ पे भी है इसका सिस्टम, अगर ऑनलाइन बुक करना हो? मतलब ऑनलाइन अगर हम सर्च करोगे तो गूगल पे आ जाएगा।
आ जाएगा, आ जाएगा।
ठीक है, क्या नाम है इस?
फोन करने से ना।
हाँ।
एडन राम रिसोर्ट।
एडन राम रिजॉर्ट, ठीक है। आप टेक केयर आप ही करते हो यहाँ पे? ठीक है, मतलब कोई भी बंदा रह सकता है, कोई ऐसा तो नहीं है गवर्नमेंट अप्रूव्ड चाहिए? ठीक है, कोई भी टूरिस्ट जैसे हम हैं तो हम भी रुक सकते हैं।
आप भी रुक सकते हैं, कोई भी रुक सकता है।
ठीक है, और वो वाला, वो भी रिजॉर्ट का ही हिस्सा है?
हाँ, सब रिसोर्ट का ही।
हाँ, बहुत बड़ा अच्छा बना है यार, बड़ा सुंदर बना है। ये किसका रिजॉर्ट है, किस बंदे का है ये?
जॉनी।
जॉनी, जॉनी यस पापा?
जॉनी साहब।
जॉनी साहब हैं आपके। अच्छा, वो कहाँ के हैं? Nagaland के ही हैं वो बंदे?
Nagaland का ही।
ठीक है, उनका आप खुद का घर कहाँ पे है उनका?
उनका कोहिमा में भी है, दिल्ली में भी है।
तकड़े बंदे हैं, पैसे वाले हैं। ठीक है।
दिल्ली में कुंज विहार में है।
अच्छा, दिल्ली में कुंज विहार में उनका घर। मैंने एक चीज़ बड़ी नोट की है, जो यहाँ पे लोग रहते हैं ना, उनका कहीं ना कहीं कनेक्शन दिल्ली से होता ही है। एक अभी घर में किसी के गए थे तो उनके बच्चे दिल्ली में पढ़ते थे।
और खुद भी डिजास्टर मैनेजमेंट का चीफ डायरेक्टर है।
कौन से मैनेजमेंट का?
डिजास्टर।
डिजास्टर, ठीक है।
और ऑल Nagaland कैथोलिक चर्च का प्रेसिडेंट है।
हाँ जी। ऑल Nagaland के जो चर्च हैं, बैप्टिस्ट चर्च का?
Catholic, Catholic.
Catholic church का वो प्रेसिडेंट है। अच्छा, ये अलग अलग चर्च भी होती है, कैथोलिक हो गया, बैप्टिस्ट हो गया, ये अलग अलग चर्च है, है ना? अच्छा, उनका वो प्रेसिडेंट है।
हाँ।
ठीक है। अच्छा।
और ऐसे पाल के रखा हुआ है, ऐसे।
ऐसे पाल के रखा है, जब साहिब आते हैं तो एक दो बना के खा जाते हैं वो। मतलब इनकी जो लाइफ लाइन है वो आपके साहब के गेड़े के ऊपर डिपेंड करती है, हैं? अगर साहिब ने आज गेड़ा मार लिया तो एक गया।
एक गया।
ठीक है, तो साहिब तो इनका भगवान हो गया, वही जिंदगी देने वाला हो गया इसको। अगर वो एक साल ना आया तो एक साल बचे रहेंगे ये। ओ तेरी ओए, साहिब नहीं आपके, वो तो गॉड साहिब हो गए। ਤੇ ਇਧਰਲੇ ਪਾਸੇ ਜਿਹੜਾ ਘਰ ਬਣਿਆ ਹੋਇਆ ਭਈ, ਇਹਦੇ ਵਿੱਚ ਚੌਂਕੀਦਾਰ ਰਹਿੰਦਾ। ਇਹ ਟ੍ਰੈਡੀਸ਼ਨਲ ਹਾਊਸ ਜਿਹੜਾ ਪੁਰਾਣੇ ਟਾਈਮਾਂ ਦਾ ਹੁੰਦਾ, ਬਾਂਸ ਤੇ ਉਹਦੇ ਉੱਤੇ ਲਿਪ ਕੇ ਘਰ ਬਣਾਇਆ ਹੋਇਆ ਰਹਿਣ ਵਾਸਤੇ ਚੌਂਕੀਦਾਰ ਦੇ। ਰਿਜ਼ੋਰਟ ਦੇ ਪਿਛਲੇ ਪਾਸੇ ਆਪਾਂ ਗੇੜਾ ਕੱਢ ਰਹੇ ਹਾਂ ਤੇ ਇਧਰਲੇ ਪਾਸੇ ਭਾਈ ਆਸਟ੍ਰਿਚ, ਜਿਹਨੂੰ ਹਿੰਦੀ ਜਾਂ ਪੰਜਾਬੀ ਦੇ ਵਿੱਚ ਸ਼ੁਤਰਮੁਰਗ ਕਹਿ ਦਿੰਦੇ ਨੇ, ਉਹ ਵੀ ਪਾਲ ਰੱਖੇ ਨੇ। तो इसका मतलब ऐसे शौकिया तौर पे पाले है या इसका भी खाते खूते हैं?
नहीं, नहीं, ये शौक के लिए।
शौक के लिए है। काटता तो नहीं है? लंबी सी गर्दन करके कहीं आंख ले जाए निकाल के। आ देखो भाई, चलो, इसकी तो नहीं जिंदगी साहिब के ऊपर डिपेंड करती। चलो ठीक है।
ये बहुत ऑस्ट्रेलिया से आया हुआ।
ये तो ऑस्ट्रेलिया से लेके आए इसको। महंगा होगा फिर तो काफ़ी।
24,000।
24,000 का एक। ਠੀਕ ਆ, ਆ ਬੈਠਾ ਬਈ, ਦੇਖੋ, ਮੋਰ ਵਾਂਗੂ ਬੈਠਾ ਏ।
ਤਿੰਨ ਨੇ, ਇੱਕ, ਦੋ, ਤਿੰਨ। इसको तो नहीं है ना ये क्रॉस कर सकते जाली को? जाली को नहीं क्रॉस करते ये?
नहीं करता है।
हाँ, ਤਿੰਨ।
एक साल भी नहीं पहुंचा है, बच्चा है।
अच्छा, बच्चे हैं अभी तीनों। हाँ, क्योंकि देखते हैं ना चिड़ियाघरों में तो काफ़ी बड़े बड़े होते हैं जी। ਤੇ ਇਹ ਵੈਸੇ ਸ਼ੌਂਕੀਆ ਤੌਰ ਤੇ ਰੱਖੇ ਹੋਏ ਨੇ। ਇਹ ਇੱਕ ਈਕੋ ਟੂਰਿਜ਼ਮ ਪਾਰਕ ਆ, ਇੱਥੇ ਤੁਸੀਂ ਐਕਟੀਵਿਟੀ ਕਰ ਸਕਦੇ ਹੋ, ਫਨ ਐਕਟੀਵਿਟੀ ਹੋ ਗਈ। ਆਹ ਦੇਖੋ ਭਾਈ, ਕੱਲ੍ਹ ਪਰਸੋਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਵੀ ਇੱਕ ਬਜ਼ੁਰਗ ਖੇਤੀ ਕਰੀ ਜਾਂਦਾ ਸੀ ਤਾਮੁਲ ਦੇ ਦਰਖਤਾਂ ਦੀ। ਤਾਮੁਲ ਮਤਲਬ ਸੁਪਾਰੀ, ਤੇ ਇਹ ਤਾਮੁਲ ਦਾ ਦਰਖਤ ਆ। ਇਹ ਬਹੁਤ ਲੰਬੇ ਲੰਬੇ ਹੋ ਜਾਂਦੇ, ਜਿਵੇਂ ਸਫੈਦੇ ਹੁੰਦੇ ਨੇ, ਜਿਵੇਂ ਆਹ ਲੰਬਾ ਖੜਾ ਦਰਖਤ ਹੈ, ਐਡੇ ਐਡੇ ਹੋ ਜਾਂਦੇ ਨੇ ਇਹ। ਤੇ ਆਹ ਦੇਖੋ, थोड़ा सा बताओ भी, जैसे तामुल है तो तामुल के ऊपर जो फल लगता है, जो लगता है, वो कैसा होता है वो?
वो हम आपको बाद में वहाँ घर में, घर हाँ, घर के
आप दिखाओगे? तो पास। उसको तोड़ के सीधा भी खा सकते हैं या उसको बनाने का प्रोसेस भी होता है कोई अलग?
बनाता है ये, उसको बूढ़ा होने से ना, वो हाँ, नहीं, खुद टूट
हाँ। टूट जाता है। हाँ, खुद ब खुद खुल जाता है।
बाद में पीस करेगा, नहीं तो वो लोग फैक्ट्री में ले जाएगा तो तभी वहाँ से कोई गुटखा बनाएगा।
हाँ, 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 हाँ। अच्छा, मतलब तामुल को सीधा नहीं खा सकते हैं, उसको बनाने का प्रोसेस होता है।
वो सीधा खाने वाला तो तामुल है।
तामुल है।
दुकान में मिलता है, पाटा एक ठो, वहाँ पे चून होगा।
हाँ। चूना, ठीक है।
चूना और गुट्टी देगा, गुट्टी।
ठीक है, ठीक है।
हाँ, वो मिला के ऐसे
मतलब इस तामुल से जो दूसरे गुटके हैं, कोई जर्दा वगैरह जो और तंबाकू बनता है, वो इस तामुल से भी बन जाता है।
हाँ।
ठीक है।
वो शिखर है।
शिखर बनता है।
तालाब, ये लोग सब।
पुराने टाइमों में राज दरबार चलता था, राज दरबार चलता था यहाँ पे इधर?
नहीं।
अच्छा, ठीक है।
ये यूपी वाले शिखर।
ਹਾਂ, ਤੇ ਉਹੀ ਗੱਲ ਦੱਸੀ ਆ ਬਾਈ ਨੇ ਵੀ ਸਿੱਧਾ ਨਹੀਂ ਖਾਂਦੇ ਇਹ, ਉਹਨੂੰ ਤੋੜ ਕੇ ਫੈਕਟਰੀਆਂ 'ਚ ਜਾਂਦਾ, ਉੱਥੋਂ ਜਿਹੜੇ ਪੈਕਟਾਂ ਦੇ ਵਿੱਚ ਜਰਦਾ ਬੰਦ ਹੋ ਕੇ ਆਉਂਦਾ ਤੰਬਾਕੂ, ਉਹ ਵੀ ਬਣਦਾ। ਬਾਕੀ ਸਿੱਧੇ ਖਾਣ ਵਾਲਾ ਹਿਸਾਬ ਕਿਤਾਬ ਹੋਰ ਹੁੰਦਾ, ਉਹ ਪਾਨ ਦੇ ਪੱਤਿਆਂ ਦੇ ਵਿੱਚ ਚੂਨਾ ਚਾਨਾ ਲਾ ਕੇ ਕੱਥਾ ਕੁੱਥਾ ਜਿਹੜਾ ਵੀ ਹੁੰਦਾ ਹਨਾ, ਉਹ ਕੀ ਹਨਾ, ਮੈਂ ਇਨਫੋਰਮੇਸ਼ਨ ਵੈਸੇ ਸ਼ੇਅਰ ਕਰੀ ਜਾਣਾ ਤੰਬਾਕੂ ਦੀ। ਸਾਡਾ ਕੰਟੈਂਟ ਤੰਬਾਕੂ free, alcohol free, chicken free content ਆ। ਚਲੋ, ਜਿਹੜੀ ਚੀਜ਼ ਇੱਥੋਂ ਦੀ ਹੈਗੀ ਆ, ਉਹ ਦੱਸਣ ਦਾ ਮੇਰਾ ਫਰਜ਼ ਆ। ਤੇ ਐਵੇਂ ਮਤਲਬ ਇਹ ਤਾਮੁਲ ਤੋਂ ਚੀਜ਼ਾਂ ਤਿਆਰ ਕਰਕੇ ਖਾਂਦੇ ਨੇ ਤੇ ਆਪਦੇ ਮੂੰਹ ਦੇ ਵਿੱਚ ਪਾ ਕੇ ਰੱਖਦੇ ਨੇ। ਇੱਥੇ ਚਾਹ ਵਾਲਾ ਹੋਟਲ ਆਇਆ ਤੇ ਮੈਥੋਂ ਨਹੀਂ ਰਿਹਾ ਗਿਆ ਵੀ ਆਪਾਂ ਇੱਥੇ ਮੱਥਾ ਟੇਕ ਕੇ ਹੀ ਜਾਵਾਂਗੇ। ਤੇ ਚਾਹ ਪੀਣ ਆਇਆ। ਅਸਲ ਦੇ ਵਿੱਚ ਜਿੰਨੇ ਵੀ ਹਾਂ, ਬਾਕੀ ਇੱਥੋਂ ਦੇ ਭਾਈ ਜਿਹੜੇ ਆ ਬੰਦੇ ਨੇ ਹਨਾ, ਯਾਰ ਦੋਸਤ ਨੇ।
ਪਕੌੜੇ ਵੀ ਮਿਲ ਜਾਣਗੇ ਹੁਣ।
ਉਹ ਨਾ ਨਾ, ਕੋਈ ਨਾ, ਕੋਈ ਨਾ, ਬੈਠਣ ਦਿਓ ਯਾਰ ਐਸਾ। ਹਾਂ ਹਾਂ। ਤੇ ਇਹ ਬੰਦੇ ਸਵੇਰੇ ਵੀ ਆਪਾਂ ਨੂੰ ਮਿਲੇ ਸੀ। ਹੁਣ ਆਪਾਂ ਇੱਥੋਂ ਚਾਹ ਪੀਂਦੇ ਆ, ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਗਾਂਹ ਦਾ ਪ੍ਰੋਸੈਸ ਹੋਊਗਾ ਦੇਖਾਂਗੇ। ਠੀਕ ਹੈ ਸਰ। ਇਧਰਲੇ ਪਾਸੇ ਚਾਹ ਆ ਗਈ। ਅੱਛਾ ਬਾਈ ਪਕੌੜੇ ਵੀ ਲੈ ਆਇਆ। ਤੇ ਇਹ ਹੈਗੇ ਨੇ ਜੀ ਪਕੌੜੇ, ਇਹ 'ਚ ਬੇਸਣ, ਆਲੂ ਤੇ ਪਿਆਜ਼, ਇਹੋ ਜਿਹਾ ਕੁਛ ਆ।
ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ, ਜਿਵੇਂ ਆਪਣੇ ਮਾਲਪੂੜੇ ਹੁੰਦੇ ਨਾ, ਰੋਟੀ ਵਰਗੇ ਆਪਾਂ ਖੀਰ ਨਾਲ ਖਾਂਦੇ ਆ, ਇਹ ਵੀ ਇੱਥੇ ਮਾਲਪੂੜੇ ਨੇ। ਮਤਲਬ ਇਹਦੀ ਸ਼ੇਪ ਇਹਨਾਂ ਨੇ ਚੇਂਜ ਕਰਤੀ ਹੈ, ਟੇਸਟ ਕਹਿੰਦੇ ਉਹੀ ਹੈ ਇਹਦਾ, ਮਿੱਠਾ ਇਹ। ਇਹਨੂੰ ਵੀ ਇਹ ਮਾਲਪੂਆ ਨਾ, ਮਾਲਪੂੜਾ, ਮਾਲਪੂਆ ਕਹਿੰਦੇ ਨੇ, ਆਪਾਂ ਮਾਲਪੂੜਾ ਕਹਿ ਦਿੰਦੇ ਆ। ਸ਼ੇਪ ਚੇਂਜ ਕਰਤੀ, ਚੀਜ਼ ਉਹੀ ਆ। ਬਾਕੀ ਆਹ ਆਲੂ ਪਿਆਜ਼ ਵਾਲੇ ਪਕੌੜੇ, ਇੱਧਰ ਆ ਸੋਹਣਾ ਜਿਹਾ ਮੁੰਡਾ।
ਨਾਲੇ ਗੋਭੀ, ਪੱਤਾ ਗੋਭੀ, ਨਾਲੇ ਪਿਆਜ਼।
ਅੱਜ ਭਾਈ ਇਹਨਾਂ ਦੀ ਰਸੋਈ ਦੇ ਵਿੱਚ ਅਸੀਂ ਆਪ ਵੜ ਗਏ ਆ। ਇੱਧਰਲੇ ਪਾਸੇ ਅੱਗ ਚੱਲੀ ਜਾਂਦੀ ਆ। ਆਪਾਂ ਉਹਦਾ ਸਮਾਨ ਕੱਟ ਲਿਆ, ਕਿਉਂਕਿ ਨੂਣ ਮਿਰਚ ਜਾਂ ਮਿਰਚਾਂ ਮੁਰਚਾਂ ਹੋਰ ਜੋ ਵੀ ਆ ਟੇਸਟ ਆਪਾਂ ਆਪਦੇ ਹਿਸਾਬ ਨਾਲ ਬਣਾਵਾਂਗੇ। ਇਹਨਾਂ ਦਾ ਆਪਾਂ ਕੱਲ੍ਹ ਖਾਧਾ ਸੀ, ਆਪਾਂ ਨੂੰ ਸਮਝ ਨਹੀਂ ਆਇਆ।
ਸਮਝ ਨਹੀਂ ਆਇਆ ਥੋੜਾ।
ਆਪਦੇ ਵੱਲੋਂ ਤਾਂ ਇਹਨਾਂ ਨੇ ਵਧੀਆ ਖਵਾਇਆ ਆਪਾਂ ਨੂੰ, ਪਰ ਆਪਾਂ ਨੂੰ ਥੋੜ੍ਹੇ ਜਿਹੇ ਮਿਰਚ ਮਸਾਲਿਆਂ ਦੀ ਆਦਤ ਆ ਮੀਡੀਅਮ ਜੇ। ਲਸਣ, ਹਰੀਆਂ ਮਿਰਚਾਂ, ਟਮਾਟਰ, ਪਿਆਜ਼ ਤੇ ਵਧੀਆ ਤੜਕਾ ਤੁੜਕਾ ਲਾ ਕੇ। ਕੀ ਬਣਾਵਾਂਗੇ ਬਾਈ ਜੀ ਅੱਜ ਆਪਾਂ?
आज हम बनाएंगे पुलाव बनाएंगे, सोयाबीन पुलाव।
ਪੁਲਾਓ, ਵੈਜ ਪੁਲਾਓ।
हाँ, वेज पुलाव।
ਚਲੋ ਠੀਕ ਹੈ, ਕਿਉਂਕਿ ਰਾਤ ਯਾਰ ਰੋਟੀ ਬਾਹਲੀ ਸਿੱਧਿਆਂ ਖਾ ਲਈ, ਨਾ ਰੱਜ ਕੇ ਖਾਧੀ ਗਈ, ਸਾਰੀ ਰਾਤ ਭੁੱਖੇ ਅਸੀਂ ਪਾਸੇ ਲੈਂਦੇ ਰਹੇ।
हाँ। सही बात है।
ਤੇ ਹੁਣ ਇੱਥੇ ਬਹਿ ਕੇ ਲਸਣ ਲੁਸਣ ਛਿੱਲਦੇ ਆ ਤੇ ਰਸੋਈ ਦੀ ਗੱਲਬਾਤ ਦੇ ਵਿੱਚ ਹਿੱਸਾ ਪਾਉਣੇ ਆ।
थोड़ा सा पानी से इसको भी धो दो।
ਤੇ ਆਹ ਸਮਾਨ ਕੱਟਣ ਤੋਂ ਬਾਅਦ ਅੱਜ ਦਾ ਜਿਹੜਾ ਕੁਕਿੰਗ ਆ ਭਾਈ, ਉਹ ਹਿਸਾਬ ਕਿਤਾਬ ਅਰਸ਼ ਕਰ ਰਿਹਾ, ਕਿਉਂਕਿ ਅਰਸ਼ ਦਾ ਕੀਤਾ ਹੋਇਆ ਭਾਈ ਹੋਟਲ ਮੈਨੇਜਮੈਂਟ ਦਾ ਕੋਰਸ ਕੂਰਸ, ਇਹ ਖਾਸਾ ਕੁਝ ਜਾਣਦਾ, ਬੀਬੀਆਂ ਵਾਲਾ ਹਿਸਾਬ ਕਿਤਾਬ ਹੈ ਇਹਦਾ, ਤੇ ਇਹੀ ਬਣਾ ਕੇ ਆਪਾਂ ਨੂੰ ਖਵਾਊਗਾ ਸਾਰਾ ਕੁਝ। ਠੀਕ ਹੈ ਬਾਈ? ਤੇ ਇੱਧਰਲੇ ਪਾਸੇ ਆਪਣੇ ਵੀਰ ਬੈਠੇ ਨੇ, ਇਹਨਾਂ ਨੂੰ ਵੀ ਟੇਸਟ ਕਰਾਵਾਂਗੇ ਆਪਾਂ, ਅਸੀਂ ਆਪ ਵੀ।
ਠੀਕ ਹੈ, ਠੀਕ ਹੈ ਭਾਈ। ਹੁਣ ਬੇਬੇ ਨਾ ਬੁਲਾਇਓ, ਹੁਣ ਬੇਬੇ ਨਾ ਬੁਲਾਇਓ।
ਹੈਂ, ਅਰਸ਼ ਬੇਬੇ ਖਾਣਾ ਬਣਾ ਰਹੀ ਆ। ਤੇ ਇਹਦਾ ਬਾਈ ਦਾ ਹੋਟਲ ਮੈਨੇਜਮੈਂਟ ਦਾ ਵਧੀਆ ਕੋਰਸ ਕੀਤਾ ਹੋਇਆ, ਤੇ ਇਹ ਸਾਰਾ ਸਮਾਨ ਸਮੂਨ ਤੁਸੀਂ ਕੱਟਣ ਵਾਲਾ ਪ੍ਰੋਸੀਜਰ ਦੇਖ ਲਓ ਯਾਰ, ਕਿੰਨਾ ਸੋਹਣਾ ਇਹਨੇ ਬਾਈ ਨੇ ਕੱਟਿਆ, ਆਦਾ ਦੇਖ ਲਓ। ਦੇਖਦੇ ਆ ਹੁਣ ਫਾਈਨਲ ਰਿਜ਼ਲਟ ਕਿਵੇਂ ਦਾ ਰਹਿੰਦਾ, ਕਿਤੇ ਊਂਚਾ ਦੁਕਾਨ ਫੀਕਾ ਪਕਵਾਨ ਨਾ ਹੋ ਜੇ ਉਹ ਐ ਨਹੀਂ ਹੁੰਦਾ।
ਨਹੀਂ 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 ਨਹੀਂ।
ਚੱਲ ਠੀਕ ਹੈ ਬਾਈ, ਬਾਕੀ ਅਸੀਂ ਸਮਾਨ ਤਾਂ ਆਪਦਾ ਜ਼ਿਆਦਾ ਲੈ ਆਏ ਤੇ ਜਿੰਨਾ ਬਚ ਗਿਆ ਬਾਈ ਹੋਰਾਂ ਕੋਲ ਛੱਡ ਜਾਂਗੇ, ਇਹ ਵਰਤ ਲੈਣਗੇ, ਕਿਉਂਕਿ ਅਸੀਂ ਨਾਲ ਕੈਰੀ ਨਹੀਂ ਕਰ ਸਕਦੇ, ਚਾਹੇ ਤੇਲ ਦੀ ਬੋਤਲ ਆ ਹਨਾ, ਡੁੱਲ ਡੱਲ ਗਈ ਅੰਦਰ, ਸਾਰੇ ਕੱਪੜੇ ਲੀੜੇ ਖਰਾਬ ਹੋ ਜਾਣਗੇ।
ਹਾਂ
ਜਿੰਨਾ ਕੁ ਅਸੀਂ ਵਰਤ ਲਿਆ ਵਰਤ ਲਿਆ, ਬਾਕੀ ਇਹਨਾਂ ਦੇ ਘਰੇ ਛੱਡ ਜਾਂਗੇ, ਆਪੇ ਬਣਾ ਬਣੂ ਲੈਣਗੇ ਇਹ ਬਾਅਦ ਚੋਂ। ਤੇ ਜਿਵੇਂ ਜਿਵੇਂ ਹੁਣ ਬਣੀ ਜਾਂਦਾ ਇੱਧਰਲੇ ਪਾਸੇ ਸਮਾਨ, ਬਾਈ ਕਹਿੰਦਾ ਵੀ ਤੁਹਾਡੇ ਵਾਸਤੇ ਆ ਭਾਂਡੇ ਅਸੀਂ ਸਪੈਸ਼ਲ ਕੱਢੇ ਨੇ ਯੂਜ਼ ਕਰਨ ਵਾਸਤੇ। ਤੇ ਥੱਲੇ ਅੱਗ ਬਲ ਰਹੀ ਆ, ਪਾਣੀ ਤੇਲ ਆ ਉਹਦੇ ਵਿੱਚ, ਤੇਲ ਗਰਮ ਹੋ ਰਿਹਾ। ਇੱਧਰਲੇ ਪਾਸੇ ਇਹਨਾਂ ਨੇ ਲੋਹੇ ਦੀ ਪੱਤੀ ਲਾ ਕੇ ਨਾ ਉਹਦੇ ਉੱਤੇ ਸਮਾਨ ਰੱਖਿਆ ਹੋਇਆ, ਇਹਨੂੰ ਕਹਿੰਦੇ ਨੇ ਅਖੂਨੀ। ਅਖੂਨੀ ਪਤਾ ਨਹੀਂ ਹਿੰਦੀ ਭਾਸ਼ਾ 'ਚ ਕੀ ਬੋਲਦੇ ਨੇ, ਪਰ ਨਾਲ ਨਾਲ ਉਹ ਵੀ ਕੁੱਕ ਹੋ ਰਿਹਾ, ਕਿਉਂਕਿ ਥੱਲੋਂ ਭਾਫ ਜਾਂਦੀ ਹੈ ਤਾਂ ਭਾਫ ਉਹ ਟੀਨ ਤੇ ਲੱਗਦੀ ਹੈ, ਟੀਨ ਦੇ ਉੱਤੇ ਆ ਚੀਜ਼ ਪਈ ਹੈ ਤੇ ਨਾਲ ਨਾਲ ਇਹ ਆਪ ਵੀ ਪੱਕੀਆਂ ਦਾ ਮਤਲਬ ਡਬਲ ਕੁਕਿੰਗ ਚੱਲ ਰਹੀ ਹੈ। ਅਖੂਨੀ ਕਿਹਾ ਬਾਈ ਨੇ, ਕੁਛ ਯਾਦ ਹੈ ਵੀ ਅਖੂਨੀ ਕੋ ਕਿਆ ਬੋਲ ਸਕਤੇ ਹੈਂ ਔਰ?
आपको नहीं बोलता है नागा लोग तो ये डिश में, सब डिश में डाल सकता है ये।
ਮਤਲਬ ਵੈਜ ਡਿਸ਼ ਹੈ ਨਾ ਇਹ?
हाँ।
ਠੀਕ ਹੈ। ਅਖੂਨੀ ਜੇ ਭਾਈ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਕਮੈਂਟ ਕਰਿਓ। ਜਦੋਂ ਹੋਟਲ ਮੈਨੇਜਮੈਂਟ ਵਾਲਿਆਂ ਨੂੰ ਨਹੀਂ ਪਤਾ ਵੀ ਅਖੂਨੀ ਕੀ ਚੀਜ਼ ਆ, ਤਾਂ ਹੋਰ ਤਾਂ ਕਿਸੇ ਨੂੰ ਕੀ ਪਤਾ ਹੋਊ। ਭਾਜੀ, ਪਤਾ ਲੱਗਿਆ ਕੁਛ ਕੀ ਚੀਜ਼ ਆ?
ਭਾਈ, ਅਸੀਂ ਅਖੂਨੀ ਥੋੜਾ ਬਣਾਉਂਦੇ ਦਿੱਲੀ।
<laughs> ਕੀ ਬਣਾਉਣ
ਇਹਨੂੰ ਬੁਲਾਓ ਹੁਣ।
ये Nagaland में मिलेगा, नॉर्थ ईस्ट में कोई कोई खाता है।
ਇਹ ਹੈ ਕੀ ਆ? नॉर्थ ईस्ट में मिलेगा अखूनी, मतलब पेड़ के पत्ते का कोई चीज है या कुछ और है?
हाँ।
हाँ, अंदर पे थोड़ा चटनी जैसा होगा।
अच्छा।
वो गरम करके बेचता है, ये माझी बेचता है।
अच्छा, बेचता है।
हाँ, दो में 50।
ਅੱਛਾ ਜੀ।
बेचता है।
हाँ, ये बिकते भी देखे मैंने।
हाँ।
ਵੀ ਚੌਲ ਬਣ ਕੇ ਰੈਡੀ ਹੋ ਗਏ। ਇੱਧਰ ਮੇਰੀ ਪਲੇਟ, ਇੱਧਰ ਅਰਸ਼ ਦੀ ਪਲੇਟ ਤੇ ਇੱਧਰ ਬਾਈ ਹੋਰਾਂ ਦੀ ਪਲੇਟ। ਉਹਨਾਂ ਦੀ ਪਲੇਟ ਐਵੇਂ ਹੁੰਦੀ ਆ, ਥੱਲੋਂ ਜਿਵੇਂ ਗਲਾਸ ਜਿਹਾ ਹੁੰਦਾ ਨਾ ਵਾਈਨ ਪੀਣ ਵਾਲਾ, ਉਵੇਂ ਦਾ ਇਹਨਾਂ ਦਾ ਐਲੂਮੀਨੀਅਮ ਦੀ ਇਹ ਪਲੇਟ ਬਣੀ ਹੋਈ ਆ। ਤੇ ਬਾਈ ਹੋਰਾਂ ਨੇ ਦੱਸਿਆ ਇਹ ਬਹੁਤ ਸਵਾਦ ਟੇਸਟ ਹੈ ਇਹਦਾ, ਤੇ ਜਿਹੇ ਜਿਹਾ ਆਪਣੇ ਪੰਜਾਬ ਦੇ ਵਿੱਚ ਆਪਾਂ ਚੌਲ ਬਣਾਉਣੇ ਹੁੰਦੇ ਆ ਨਾ, ਉਹ ਵਾਲਾ ਹਿਸਾਬ ਕਿਤਾਬ ਆ। ਠੀਕ ਹੈ ਜੀ, ਚਲੋ।
ਪੁਲਾਓ।
ਪੁਲਾਓ। ਗੁੱਡ ਮਾਰਨਿੰਗ ਜੀ। ਅੱਜ ਬਾਈ ਹੋਰਾਂ ਦੇ ਘਰੇ ਸਾਡਾ ਤੀਸਰਾ ਦਿਨ ਆ ਤੇ ਅੱਜ ਇੱਥੋਂ ਅਸੀਂ ਅਗਾਂਹ ਨੂੰ ਚਾਲੇ ਪਾਵਾਂਗੇ। ਊਂ ਹੈਰਾਨ ਕਰਨ ਵਾਲੀ ਗੱਲ ਆ, ਅਸੀਂ ਦੀਮਾਪੁਰ ਤੋਂ ਨਾ ਪਰਸੋਂ ਚੱਲੇ ਸੀ ਤੇ ਕਿਲੋਮੀਟਰ ਜੇ ਨੋਟ ਕਰੀਏ ਨਾ, ਸਾਰੇ 14 ਕਿਲੋਮੀਟਰ ਅਸੀਂ ਦੂਰ ਬੈਠੇ ਦੀਮਾਪੁਰ ਤੋਂ। ਮਤਲਬ ਗੁਰਦੁਆਰੇ ਤੋਂ ਚੱਲ ਕੇ 14 ਕਿਲੋਮੀਟਰ ਬਾਈ ਹੋਰਾਂ ਦੇ ਘਰੇ ਪਹੁੰਚੇ ਤੇ ਅੱਜ ਸਾਡਾ ਤੀਜਾ ਦਿਨ ਆ ਇਹਨਾਂ ਦੇ ਘਰੇ। ਦਾਣੇ ਪਾਣੀ ਦੀ ਗੱਲ ਆ ਸਾਰੀ। ਅੱਜ ਅਸੀਂ ਇੱਥੋਂ ਗਾਂਹ ਚੱਲਾਂਗੇ। ਫਿਲਹਾਲ ਮੈਂ ਉਹ ਚਾਹ ਪੀਣ ਚੱਲਿਆ ਬਾਈ ਦੇ, ਤੇ ਉਹ ਸਵੇਰੇ ਘੁੰਗਣੀਆਂ ਜਿਹੀਆਂ ਬਣਾ ਕੇ ਰੱਖਦਾ ਕਾਲੇ ਛੋਲਿਆਂ ਦੀਆਂ, ਉਹ ਖਾਣ ਚੱਲਿਆ ਮੈਂ। ਊਂ ਸਾਰੇ ਪਿੰਡ 'ਚ ਰੌਲਾ ਪਿਆ ਹੋਇਆ ਬਈ ਉਹ ਉਹਨਾਂ ਦਾ ਇੱਕ ਭਾਈ ਜਿਹੜਾ ਸਾਨੂੰ, ਮਤਲਬ ਮੁੰਡਾ ਸਾਡੇ ਨਾਲ ਹੁੰਦਾ, ਕੱਲ੍ਹ ਸਾਨੂੰ ਘੁਮਾ ਰਿਹਾ ਸੀ, ਉਹਦਾ ਜਿਹੜਾ ਵੱਡਾ ਭਰਾ ਨਾ, ਉਹ Nagaland ਦੀ ਪੁਲਿਸ 'ਚ ਆ। ਤੇ ਇੱਥੇ ਪਿੰਡ 'ਚ ਰੌਲਾ ਪਿਆ ਪਿਆ, ਕਹਿੰਦੇ ਵੀ ਪੁਲਿਸ ਵਾਲਿਆਂ ਦੇ ਘਰੇ ਦੋ ਪ੍ਰਾਹੁਣੇ ਆਏ ਹੋਏ ਨੇ, ਦੋ ਸਰਦਾਰ ਨੇ। ਤੇ ਸਾਰਾ ਪਿੰਡ ਸਾਨੂੰ ਜਾਣਨ ਲੱਗ ਗਿਆ, ਨੇੜੇ ਤੇੜੇ ਦੁਕਾਨਾਂ ਵਾਲਾ ਵੀ, ਢਾਬਿਆਂ ਵਾਲਾ ਵੀ, ਜਿਹਦੇ ਕੋਲ ਖੜ੍ਹਦੇ ਆ, ਹੋਰ ਬਾਈ, ਹੋਰ ਬਾਈ ਕਰਦੇ ਨੇ, ਕਦੋਂ ਜਾਣਾ, ਅੱਜ ਰਹੋਗੇ ਇੱਥੇ, ਰਹੋ, ਹੋਰ ਘੁੰਮ ਲਓ, ਐਂ ਹੋ ਰਿਹਾ ਕੰਮ। ਪਰ ਅੱਜ ਅਸੀਂ ਇੱਥੋਂ ਜਾਵਾਂਗੇ ਕਿਉਂਕਿ ਇੱਥੇ ਹੋਰ ਚੀਜ਼ਾਂ ਹੈ ਨਹੀਂ ਗਾਹਾਂ ਦੇਖਣ ਵਾਲੀਆਂ, ਨਹੀਂ ਅਸੀਂ ਹੋਰ ਵੀ ਰਹਿ ਜਾਂਦੇ। ਧੁੱਪ ਬਹੁਤ ਸੋਹਣੀ ਨਿਕਲਦੀ ਹੈ ਇੱਥੇ ਯਾਰ, ਖੇਤਾਂ ਕੰਨੀ ਦੇਖ ਕੇ ਲੱਗਦਾ ਹੀ ਨਹੀਂ ਹੈਗਾ ਵੀ Nagaland 'ਚ ਫਿਰਦੇ ਆ। ਹੁਣ ਮੈਂ ਚਾਹ ਵਾਲੀ ਦੁਕਾਨ 'ਤੇ ਗਿਆ ਸੀ, ਚਾਹ ਬਾਈ ਕਹਿੰਦਾ ਹਜੇ ਅੱਧਾ ਘੰਟਾ ਲੱਗ ਜੂਗਾ, ਤਿਆਰ ਕਰਨੀ ਆ। ਤੇ ਘੁੰਗਣੀਆਂ ਵੀ ਬਾਈ ਤਿਆਰ ਕਰੀ ਜਾਂਦਾ ਸੀ ਰੋਜ਼ ਸਪੈਸ਼ਲ ਸਵੇਰੇ ਨਵਾਂ ਮਾਲ ਤਿਆਰ ਕਰਦਾ। ਉੱਥੇ ਦੋ ਬਜ਼ੁਰਗ ਬੈਠੇ ਸੀ, ਉਹ ਵੀ ਪੁੱਛਣ ਲੱਗ ਗਏ, ਅੱਜ ਰਹੋਗੇ ਕਿ ਜਾਓਗੇ? ਤੇ ਮਤਲਬ ਐਂ ਵੀ ਲੋਕ ਵਧੀਆ ਜਾਣਨ ਲੱਗ ਗਏ। ਚਲੋ ਚੱਲਦੇ ਆਂ। ਆਪਣੇ ਘਰ ਤੋਂ ਉਹ ਕਿਲੋਮੀਟਰ ਤੱਕ ਗੇਟ ਆ, ਉੱਥੇ ਇੰਟਰਨੈਟ ਵਧੀਆ ਚੱਲਦਾ, ਉੱਥੇ ਜਾ ਕੇ ਵੀਡੀਓ ਵੂਡੀਓ ਅਪਲੋਡ ਕਰਕੇ ਆਉਣੇ ਆ। ਇੱਧਰਲੇ ਪਾਸੇ ਸਾਰਾ ਪਿੰਡ ਰਹਿ ਗਿਆ ਬਸ। ਪਹਿਲਾਂ ਮੈਂ ਇਕੱਲਾ ਘੁੰਮ ਰਿਹਾ ਸੀ, ਮੇਰਾ ਪਲਾਨ ਹੁੰਦਾ ਸੀ ਹੋਰ ਹਿਸਾਬ ਦਾ, ਮੈਂ ਆਪਦੇ ਅਕੋਰਡਿੰਗ ਚੱਲਦਾ ਸੀ, ਹੈ ਨਾ। ਹੁਣ ਚਲੋ ਅਸੀਂ ਦੋ ਜਾਣੇ ਘੁੰਮ ਰਹੇ ਹਾਂ ਤਾਂ ਸਾਡੀ ਦੋਵਾਂ ਦੀ ਰਾਏ ਹੋਰ ਹਿਸਾਬ ਦੀ ਆ, ਅਸੀਂ ਦੋਨੇ ਆਪਦੀ ਰਾਏ ਮਿਲਾ ਕੇ ਉਸ ਹਿਸਾਬ ਨਾਲ ਚੱਲ ਰਹੇ ਹਾਂ, ਤਾਂ ਕਰਕੇ ਥੋੜ੍ਹਾ ਜਿਹਾ ਪਲਾਨ 'ਚ ਚੇਂਜ ਵੀ ਹੋ ਗਿਆ। ਤੇ ਬਾਈ ਨੇ ਮੈਨੂੰ ਕਿਹਾ, ਅਰਸ਼ ਕਹਿੰਦਾ ਵੀ ਯਾਰ ਜਦੋਂ ਇਹ ਇੱਧਰ ਤੁਸੀਂ ਆ ਹੀ ਗਏ Nagaland ਤੱਕ, ਹੈ ਨਾ, ਉੱਤੋਂ ਦੀ ਹੌਰਨਬਿਲ ਨੂੰ ਵੀ ਕੋਈ ਬਾਹਲਾ ਟਾਈਮ ਬਚਿਆ ਨਹੀਂ, ਵੀ ਹੌਰਨਬਿਲ ਵੀ ਦੇਖ ਕੇ ਹੀ ਜਾਓ, ਕਿਉਂਕਿ ਬਹੁਤ ਵੱਡਾ ਇਹਨਾਂ ਦਾ ਫੈਸਟੀਵਲ ਆ ਤੇ ਭਾਂਤ ਭਾਂਤ ਦੀਆਂ ਚੀਜ਼ਾਂ ਉੱਥੇ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਐਕਸਪੀਰੀਅੰਸ ਕਰਨ ਨੂੰ ਮਿਲਣਗੀਆਂ। ਮੈਂ ਕਿਹਾ ਚੱਲ ਠੀਕ ਆ ਯਾਰ, ਫਿਰ ਵਾਰੀ ਵਾਰੀ ਤਾਂ ਆਇਆ ਨਹੀਂ ਜਾਣਾ। ਹੁਣ Nagaland ਵਾਲਾ ਹੌਰਨਬਿਲ ਦੇਖ ਕੇ ਹੀ ਇੱਥੋਂ ਚੱਲਾਂਗੇ। ਮਤਲਬ ਇੱਧਰਲੇ ਪਾਸੇ ਇਸ ਏਰੀਏ 'ਚ ਹੀ, Nagaland ਤਾਂ ਨਹੀਂ ਘੁੰਮਦੇ ਆਪਾਂ ਹੁਣ, 15 ਦਿਨ ਪਏ ਨੇ, ਪਰ ਮਨੀਪੁਰ ਦਾ ਏਰੀਆ ਹੋ ਗਿਆ ਜਾਂ ਐਵੇਂ ਪਿੰਡਾਂ ਦੀ ਲਾਈਫ ਹੋ ਗਈ, ਐਵੇਂ ਸਾਰਾ ਕੁਛ ਘੁੰਮਾਂਗੇ ਆਪਾਂ। ਉਦੋਂ ਤੱਕ 20 ਦਿਨ ਲੰਘ ਜਾਣਗੇ, ਫਿਰ ਆਪਾਂ ਹੌਰਨਬਿਲ ਦੇਖ ਲਾਂਗੇ।
ਕਣਕ ਇੱਥੇ ਲੋਕ ਖਾਂਦੇ ਨਹੀਂ ਹੈਗੇ, ਜੇ ਇਹਨਾਂ ਨੂੰ ਖਾਣੀ ਪਵੇ ਨਾ ਤਾਂ ਬਹੁਤ ਜ਼ਿਆਦਾ ਮਹਿੰਗੀ ਮਿਲੇ ਇਹਨਾਂ ਨੂੰ ਤੇ ਮਹਿੰਗਾ ਸੌਦਾ ਹੀ ਪਵੇ। ਬਾਕੀ ਇਹਨਾਂ ਦਾ ਸਰੀਰ ਉਵੇਂ ਦਾ, ਇਹਨਾਂ ਨੂੰ ਕਣਕ ਦੀ ਲੋੜ ਨਹੀਂ ਪੈਂਦੀ, ਰੱਬ ਨੇ ਇਹਨਾਂ ਨੂੰ ਚੌਲਾਂ ਵਾਲਾ ਹੀ ਬਣਾਇਆ। ਤੇ ਜਿਵੇਂ ਰਾਤ ਅਸੀਂ ਆਪ ਬਣਾ ਕੇ ਇਹਨਾਂ ਨੂੰ ਚੌਲ ਖਵਾਏ ਨੇ, ਤਾਂ ਬਾਸਮਤੀ ਰਾਈਸ ਨੇ ਜਿਹੜੇ, ਉਹ ਕਹਿੰਦੇ ਅਸੀਂ ਖਾ ਨਹੀਂ ਸਕਦੇ ਬਾਹਲਾ, ਸਾਡਾ ਢਿੱਡ ਭਰ ਜਾਂਦਾ। ਤੇ ਜੇ ਚੌਲ ਇਹਨਾਂ ਵਾਲੇ ਆਪਾਂ ਖਾਂਦੇ ਆ ਤਾਂ ਉਹ ਆਪਣੇ ਤੋਂ ਨਹੀਂ ਖਾਧੇ ਜਾਂਦੇ, ਥੋੜ੍ਹੇ ਜਿਹੇ ਖਾ ਕੇ ਢਿੱਡ ਭਰ ਜਾਂਦਾ। ਕੱਲ੍ਹ ਅਸੀਂ ਆਪ ਬਣਾਏ ਨੇ, ਵਧੀਆ ਰੱਜ ਕੇ ਦੋ ਪਲੇਟਾਂ ਭਰ ਕੇ ਖਾ ਗਿਆ, ਪਰ ਉਹ ਇਹਨਾਂ ਕੋਲੋਂ ਨਹੀਂ ਖਾਧੇ ਗਏ, ਜਿਹੜੇ Nagaland ਦੇ ਲੋਕ ਸੀ ਜਿਨ੍ਹਾਂ ਦੇ ਘਰੇ ਆਪਾਂ ਰੁਕੇ ਸੀ। ਮਤਲਬ ਰੱਬ ਨੇ ਉਵੇਂ ਦੇ ਸਰੀਰ ਬਣਾ ਰੱਖੇ ਨੇ। ਇਹਨਾਂ ਵਾਲੇ ਚੌਲ ਆਪਾਂ ਨਹੀਂ ਖਾ ਸਕਦੇ, ਆਪਣੇ ਵਾਲੇ ਚੌਲ ਜਿਹੜੇ ਇੱਧਰ ਚੱਲਦੇ ਨੇ ਬਾਸਮਤੀ ਜਾਂ ਹੋਰ ਹਨਾ, ਉਹ ਇਹ ਨਹੀਂ ਖਾ ਸਕਦੇ। ਮੇਨ ਗੇਟ ਤੇ ਪਹੁੰਚ ਗਏ ਆਪਾਂ, thank you ਲਿਖਿਆ ਹੋਇਆ ਉੱਥੇ। ਇੱਧਰ ਨੂੰ ਮਣੀਪੁਰ ਦਾ ਬਾਰਡਰ ਆ, 50-60 ਕਿਲੋਮੀਟਰ ਦੇ ਨੇੜੇ ਤੇੜੇ ਆ ਸਾਰਾ। ਮਤਲਬ ਜੇ ਇੱਕੋ ਹੀ ਸਪੀਡ ਤੇ ਜਾਈਏ ਤਾਂ ਘੰਟੇ 'ਚ ਆਪਾਂ ਮਣੀਪੁਰ 'ਚ ਐਂਟਰ ਕਰ ਜਾਂਗੇ। ਇਹੀ ਆ ਅੱਜ ਦੀ ਵੀਡੀਓ ਦੇ ਵਿੱਚ। ਦੁਕਾਨ ਵਾਲੀ, ਚਾਹ ਵਾਲੀ ਦੁਕਾਨ ਤੇ ਆ ਕੇ ਆਪਾਂ ਬਹਿ ਗਏ ਆ। ਅੱਜ ਆਪਾਂ ਬਾਈ ਹੋਰਾਂ ਦੇ ਘਰੋਂ ਚੱਲਾਂਗੇ ਤੇ ਇੱਕ ਹੋਰ ਬੰਦਾ ਕੱਲ੍ਹ ਸਾਨੂੰ ਜਾਂਦੇ ਜਾਂਦੇ ਰਾਹ ਦੇ ਵਿੱਚ ਮਿਲਿਆ ਸੀ, ਜਿਹਦਾ ਮਾਮਾ ਬਿਮਾਰ ਸੀ, ਹਸਪੀਟਲ 'ਚ ਪਿਆ ਸੀ, ਤੇ ਉਹ ਆਵਦੇ ਮਾਮੇ ਵਾਸਤੇ, ਇਹਨੂੰ ਕਿਹਾ ਪਾ ਦੇ ਜੇ ਹੋ ਗਏ ਯਾਰ, ਬਣ ਗਏ ਛੋਲੇ ਜੇ ਹਨਾ। ਉਹ ਆਵਦੇ ਮਾਮੇ ਵਾਸਤੇ ਡੱਡੂ ਲੈ ਕੇ ਚੱਲਿਆ ਸੀ, ਕਹਿੰਦਾ ਡੱਡੂ ਨਾਲ ਛੇਤੀ ਰਿਕਵਰੀ ਹੋ ਜਾਂਦੀ ਹੈ, ਸਰਜਰੀ ਹੋਈ ਹੋਣੀ ਉਹਦੇ ਮਾਮੇ ਦੀ। ਉਸ ਬੰਦੇ ਨਾਲ ਆਪਣਾ ਨੰਬਰ ਐਕਸਚੇਂਜ ਹੋ ਗਿਆ ਸੀ। ਉਹ ਵੀ ਇੱਥੋਂ ਦਾ ਇੱਕ ਫੂਡ ਵਲੌਗਰ ਸੀ। ਫੂਡ ਕਿਹੜਾ? ਜਿਹੜਾ ਆਪਣਾ ਪਿਛਲੇ 3-4 ਦਿਨਾਂ ਤੋਂ ਦਿਖਾ ਰਹੇ ਆ, ਉਹ ਵਾਲੇ ਫੂਡ ਦਾ ਵਲੌਗਰ ਆ ਉਹ। ਉਹਦੇ ਨਾਲ ਗੱਲਬਾਤ ਹੋ ਗਈ ਤੇ ਉਹਦਾ ਸਵੇਰੇ ਮੈਸੇਜ ਵੀ ਆਇਆ ਅਰਸ਼ ਨੂੰ, ਕਹਿੰਦਾ ਵੀ ਆਪਾਂ ਵੀਡੀਓ ਬਣਾਵਾਂਗੇ ਤੇ ਜੇ ਉਹਦੇ ਨਾਲ ਦੁਬਾਰੇ ਗੱਲ ਹੁੰਦੀ ਆ, ਉਹ ਵਿਹਲਾ ਹੋਇਆ ਜਾਂ ਆਪਣੇ ਅਕੋਰਡਿੰਗ ਉਹਦਾ ਟਾਈਮ ਟੇਬਲ ਸੈੱਟ ਬੈਠਿਆ, ਫਿਰ ਉਹਦੇ ਨਾਲ ਆਪਾਂ ਵੀਡੀਓ ਬਣਾਵਾਂਗੇ ਜਾਂ ਫਿਰ ਉਹਦੇ ਘਰੇ ਰੁਕ ਜਾਂਗੇ। ਪਰ ਫਿਲਹਾਲ ਆਪਾਂ ਇਸ ਪਿੰਡ ਚੋਂ ਗਾਂਹ ਨੂੰ ਵਧਾਂਗੇ, ਠੀਕ ਹੈ। ਆਹ ਦੁਕਾਨ ਤੇ ਆ ਕੇ ਬਹਿ ਗਏ ਆ, ਇੱਥੇ ਉਹ ਘੁੰਗਣੀਆਂ ਜਿਹੀਆਂ ਤਿਆਰ ਹੋ ਗਈਆਂ, ਚਾਹ ਤਿਆਰ ਹੋ ਗਈ ਤੇ ਉਦੋਂ ਬਾਅਦ ਫਿਰ ਸਮਾਨ ਪੈਕ ਕਰਕੇ ਨਹਾ ਕੇ ਗਾਂਹ ਨੂੰ ਵਧੇਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਇੱਧਰਲੇ ਪਾਸੇ ਅੰਕਲ ਬਾਪੂ ਸਾਰੇ ਬੈਠੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ठीक है, कहाँ से हो आप? यहीं से हो? ਪੁੱਛ ਕੁਛ।
ਸੋਚੀਂ ਪੈ ਗਿਆ।
ਸੋਚੀਂ ਪੈ ਗਿਆ।
इधर से ही हो, यहीं से हो?
केहोतो।
74।
ਠੀਕ ਹੈ।
असम से हो?
नहीं, नहीं, Nagaland।
ਅੱਛਾ।
Nagaland का है, अच्छा।
Nagaland ਦੇ ਬੰਦੇ ਨੇ। ਇੱਥੇ ਸਭ ਤਰ੍ਹਾਂ ਦੇ ਬੰਦੇ ਇਸ ਬਸਤੀ ਦੇ ਵਿੱਚ ਰਹਿੰਦੇ ਨੇ, ਚਾਹੇ ਹਿੰਦੂ, ਚਾਹੇ ਮੁਸਲਮਾਨ, ਕ੍ਰਿਸਚਨ ਤਾਂ ਹੈਗੇ ਹੀ ਹੈਗੇ ਨੇ। ਠੀਕ ਹੈ, ਵੈਸੇ ਪਿਛੋਕੜ ਇਹਨਾਂ ਦਾ ਅਸਾਮ ਦਾ, ਇੱਥੇ ਕਾਫੀ ਟਾਈਮ ਰਹਿ ਗਏ, ਮਤਲਬ ਹੋ ਗਿਆ ਹੋਣਾ ਇਹਨਾਂ ਨੂੰ ਇੱਥੇ ਰਹਿੰਦਿਆਂ ਨੂੰ। ਠੀਕ ਹੈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਠੀਕ ਹੈ ਜੀ।